ਫਿਰੋਜ਼ਪੁਰ ਵਿੱਚ ਜ਼ਮੀਨੀ ਵਿਵਾਦ ਨੂੰ ਲੈ ਕੇ ਹੋਇਆ ਝਗੜਾ, ਦੋਨਾਂ ਧਿਰਾਂ ਵੱਲੋਂ ਚਲਾਏ ਗਏ ਇੱਟਾਂ ਰੋੜੇ ਤੇ ਗੁਰੂ ਘਰ ਵਿੱਚ ਕੀਤੀ ਗਈ ਬੇਅਦਬੀ। ਜਾਣਕਾਰੀ ਦੇ ਮੁਤਾਬਿਕ ਫਿਰੋਜ਼ਪੁਰ ਦੇ ਪਿੰਡ ਗੱਟੀ ਰਾਜੋਕੇ ਵਿਖੇ ਜ਼ਮੀਨੀ ਵਿਵਾਦ ਨੂੰ ਲੈ ਕੇ ਝਗੜਾ ਹੋਇਆ ਹੈ, ਜਿੱਥੇ ਇੱਕ ਮਜ਼ਦੂਰ ਤੇ ਜ਼ਬਰੀ ਕਬਜ਼ਾ ਕਰਨ ਦੇ ਦੋਸ਼ ਲਗਾਏ ਜਾ ਰਹੇ ਨੇ। ਪਿੰਡ ਵਾਸੀਆਂ ਤੇ ਕਬਜ਼ੇ ਵਾਲਿਆਂ ਵਿਚਾਲੇ ਜ਼ਬਰਦਸਤੀ ਲੜਾਈ ਹੋ ਗਈ। ਇੱਟਾਂ ਪੱਥਰ ਲੈ ਕੇ ਜਾ ਰਹੇ ਇੱਕ ਟਰੈਕਟਰ ਲੋਕਾਂ ਨੂੰ ਟੱਕਰ ਮਾਰਦਾ ਨਜ਼ਰ ਆ ਰਿਹਾ ਹੈ। ਇਹ ਤਸਵੀਰਾਂ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋ ਰਹੀਆਂ ਨੇ। ਜਾਣਕਾਰੀ ਦੇ ਮੁਤਾਬਿਕ ਦੋ ਧਿਰਾਂ ਵਿਚਾਲੇ ਜ਼ਮੀਨ ਨੂੰ ਲੈ ਕੇ ਵਿਵਾਦ ਚੱਲ ਰਿਹਾ ਸੀ। ਇੱਕ ਧਿਰ ਨੇ ਉਸ ਜ਼ਮੀਨ ਤੇ ਕਿਲਾ ਬਣਾਉਣ ਲਈ ਦਿੱਤਾ ਹੋਇਆ ਸੀ। ਹਾਲਾਂਕਿ ਝਗੜਾ ਸੁਲਝਾਉਣ ਤੋਂ ਬਾਅਦ ਗੁਰਦੁਆਰਾ ਸਾਹਿਬ ਦੇ ਵਿੱਚ ਨਿਸ਼ਾਨ ਸਾਹਿਬ ਵੀ ਲਗਾਇਆ ਗਿਆ, ਪਰ ਪਿੰਡ ਵਾਸੀਆਂ ਦੇ ਵੱਲੋਂ ਜ਼ਮੀਨ ਤੇ ਕਬਜ਼ਾ ਕਰਨ ਵਾਲਿਆਂ ਤੇ ਇਹ ਕਥਿਤ ਤੌਰ ਤੇ ਦੋਸ਼ ਲਗਾਏ ਜਾ ਰਹੇ ਨੇ ਕਿ ਉਹਨਾਂ ਵੱਲੋਂ ਨਿਸ਼ਾਨ ਸਾਹਿਬ ਦੀ ਬੇਅਦਬੀ ਕੀਤੀ ਗਈ ਹੈ। ਉਹਨਾਂ ਕਿਹਾ ਕਿ ਵੀਡੀਓ ਦੇ ਵਿੱਚ ਇਹ ਸਾਰਾ ਕੁਝ ਦਿਖਾਈ ਦੇ ਰਿਹਾ ਹੈ, ਕਿਸ ਤਰ੍ਹਾਂ ਨਿਸ਼ਾਨ ਸਾਹਿਬ ਨੂੰ ਉਤਾਰਿਆ ਜਾ ਰਿਹਾ ਹੈ। ਇਸ ਮੌਕੇ ਤੇ ਪਿੰਡ ਵਾਸੀਆਂ ਦਾ ਕੀ ਕਹਿਣਾ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
ਕੀ ਨਾਮ ਤੁਹਾਡਾ?
ਗੁਰਨਾਮ ਸਿੰਘ ਜੀ।
ਗੁਰਨਾਮ ਸਿੰਘ, ਕਿੱਥੋਂ ਦੇ ਰਹਿਣ ਵਾਲੇ ਤੇ ਕੀ ਅੱਜ ਜਿਹੜਾ ਵਾਇਰਲ ਵੀ ਹੋਈ ਵੀਡੀਓ, ਕੀ ਰੌਲਾ ਸੀਗਾ ਕਬਜ਼ੇ ਦਾ?
ਗੱਟੀ ਰਾਜੋਕੇ ਜੀ, ਇਹ ਸਾਡਾ ਜ਼ਮੀਨ ਦਾ ਝਗੜਾ ਹੈ।
ਹੂੰ ਹੂੰ
ਜ਼ਮੀਨ ਇਸ ਤਰ੍ਹਾਂ ਸਾਡੇ ਆੜ੍ਹਤੀ ਲੈਣ ਦੇ ਸੀ।
ਕਿਹਦੇ ਨਾਲ, ਕਿਹੜਾ ਆੜ੍ਹਤੀ ਹੈ?
ਗੁਰਮੀਤ ਸਿੰਘ ਆੜ੍ਹਤੀ ਹੈ ਜੀ, ਉਰਫ ਕਾਲਾ, ਪਿੰਡ ਮਧਰੇ ਨਿਓ ਬਾਰੇ ਕੇ।
ਕਿੱਥੋਂ ਦਾ ਰਹਿਣ ਵਾਲਾ? ਹਾਂਜੀ ਹਾਂਜੀ।
ਇਹਦੇ ਨਾਲ ਮੇਰਾ ਨਾ ਸੱਜਣ ਤਾਂ ਇਹ ਭਰਾ ਬਣਿਆ ਸੀਗਾ।
ਹੂੰ ਹੂੰ
ਅਸੀਂ ਤਬਾਦਲੇ 'ਚ ਇੱਕ ਦੂਜੀ ਜ਼ਮੀਨ ਬੀਜਦੇ ਰਹੇ।
ਹੂੰ ਹੂੰ
ਕਹਿੰਦਾ ਤੂੰ ਇਹ ਬੀਜ ਲੈ, ਤੂੰ ਉਧਰ ਤੂੰ ਬੀਜ ਲੈ, ਆ ਮੈਂ ਬੀਜ ਲੈ। ਇੱਕ ਦੋ ਵਾਰੀ ਇਹਨੇ, ਇੱਕ ਵਾਰੀ ਬੀਜੀ ਹੁਣ, ਮੈਂ ਸਾਰੀ ਉਮਰ ਇਹਦੀ ਬੀਜਦਾ ਰਿਹਾ।
ਹੂੰ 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 ਹੂੰ
ਇਹ ਸਰ ਜੀ ਜਦੋਂ ਨਾ ਸਾਡਾ ਰੌਲਾ ਪਿਆ, ਮੈਨੂੰ ਪਤਾ ਲੱਗਿਆ ਵੀ ਜਿਹੜੀ ਜ਼ਮੀਨ 8 ਕਿੱਲੇ ਦਿੱਤੀ ਇਹਦੀ, ਇਹਦੇ ਵਿੱਚ ਇਹਨਾਂ ਬੱਚਿਆਂ ਦੇ ਸਟਾਮ ਕਰਾਏ ਨੇ।
ਹੂੰ ਹੂੰ ਹੂੰ
ਹਰ ਸਾਲ ਹੀ ਫਸਲ ਦੇ, ਮੈਂ ਆੜ੍ਹਤੀ ਜਾਂਦਾ ਸੀ ਨਾ ਜਦੋਂ, ਫਸਲ ਦੇ ਹਿਸਾਬ ਨਾਲ ਇਹ ਜਾਂਦਾ ਸਾਡੇ ਕੋਲ ਆਹ ਪੈਸੇ ਸਟਾਮ ਕਰਾਉਂਦਾ ਸੀ ਸਾਡੇ ਕੋਲ।
ਹੂੰ ਹੂੰ
ਸਟਾਮ ਕਰਾ ਕੇ ਇਹਨੇ ਨਾ ਸਾਰੇ ਬੰਦੇ ਦੇ ਫੋਟੋ ਲਵਾ ਕੇ, ਬੱਚਿਆਂ ਦੇ ਫੋਟੋ ਸਾਈਨ ਕਰਵਾ ਕੇ ਖਾਲੀ ਸਟਾਮ ਲੈ ਲੈਂਦਾ ਸੀ।
ਹੂੰ
ਇਹਦੀ ਨੋਟਰੀ ਨਾਲ ਬਣੀ ਸੀਗੀ।
ਹੂੰ ਹੂੰ
ਨੋਟਰੀ ਬਣਨ ਕਰਕੇ ਇਹ ਸਾਡੇ ਨਾਲ ਹੌਲੀ ਹੌਲੀ ਕਰਦੇ 5-4 ਸਾਲਾਂ ਵਿੱਚ ਮੈਨੂੰ ਪਤਾ ਲੱਗ ਗਿਆ, ਐਸੀ ਪਤਾ ਲੱਗਾ ਵੀ ਮੇਰੀ ਪੈਲੀ ਹੜੱਪਣਾ ਚਾਹੁੰਦਾ।
ਹੂੰ ਹੂੰ
ਹੁਣ ਮੈਂ ਪੰਚਾਇਤ ਨੂੰ, ਸਾਰੇ ਪਿੰਡ ਨੂੰ, ਨਗਰ ਨੂੰ ਮੈਂ ਅਪੀਲ ਕੀਤੀ, ਮੈਂ ਕਿਹਾ ਮੇਰਾ ਸਹਿਯੋਗ ਦਿਓ। ਇਹ ਜਿਹੜਾ ਅੱਜ ਜਿਹੜਾ ਆੜ੍ਹਤੀ ਹੈ ਨਾ ਜੱਟ, ਇਹ ਮੈਨੂੰ ਲੈਂਦਾ, ਮੇਰੀ ਪੈਲੀ ਹੜੱਪਣਾ ਚਾਹੁੰਦਾ ਹੈ।
ਹੂੰ ਹੂੰ
ਤੇ ਪੰਚਾਇਤ ਬਹਿ ਕੇ ਗੁਰਦੁਆਰੇ ਫੈਸਲਾ ਕੀਤਾ। ਮੈਂ ਆਖਿਆ ਗੁਰੂ ਮਹਾਰਾਜ ਜਿਹੜੇ ਮੇਰਾ ਜ਼ਮੀਨ ਦਾ ਹੱਲ ਕਰੇ ਤੇ ਸਾਡਾ ਲੜਾਈ ਝਗੜਾ ਮੁੱਕ ਜਾਏ ਤੇ ਮੈਂ ਕਿੱਲਾ ਜ਼ਮੀਨ ਦਾ ਗੁਰਦੁਆਰਾ ਦਾਨ ਕਰਾਂਗਾ।
ਹੂੰ ਹੁਣ ਤੁਸੀਂ ਗੁਰਦੁਆਰੇ ਦੇ ਦਿੱਤੀ ਸੀ?
ਹਾਂਜੀ ਹਾਂਜੀ, ਗੁਰਦੁਆਰੇ ਦੇ ਦਿੱਤੀ ਸੀ ਕਿੱਲਾ।
ਇੱਥੇ ਕੀ ਹੋਇਆ ਜਿਹੜਾ?
ਹਾਂਜੀ, ਇੱਥੇ ਜੀ ਮੈਂ ਤਾਂ ਮਰਗ ਹੋਈ ਸੀ, ਮੈਂ ਤਾਂ ਚੱਲਿਆ ਸੀ ਸ਼ਾਹਕੋਟ ਜੀ। ਇਹ ਮੇਰੇ ਬਾਅਦ ਦੇ ਵਿੱਚੋਂ ਸਵੇਰੇ ਮੇਰੇ ਘਰੇ ਮੁਲਾਜ਼ਮ ਆਏ, ਮੁਲਾਜ਼ਮ ਮਾੜਾ ਚੰਗਾ ਬੋਲੇ ਮੇਰੇ ਪਰਿਵਾਰ ਨੂੰ।
ਹੂੰ ਹੂੰ
ਉਹ ਜਾਣ ਲੱਗੇ ਸੰਸਕਾਰ ਤੇ, ਤੇ ਇਹਨਾਂ ਗੱਡੀ ਦੀ ਚਾਬੀ ਕੱਢ ਕੇ ਰੋਕ ਲਿਆ ਰੋਲ ਕੁਮਾਰ ਨੇ।
ਹੂੰ
ਜਦੋਂ ਇਹਨਾਂ ਰੋਕਿਆ, ਉਹ ਤੋਂ ਬਾਅਦ ਸਾਰੇ ਪਿੰਡ ਦੇ ਲੋਕ ਜੁੜੇ, ਉਹਨਾਂ ਗੱਲਬਾਤ ਕਰਕੇ ਉਹਦੇ ਵਿੱਚ ਇਹਨਾਂ ਇਹ ਚਲੇ ਗਏ।
ਹੂੰ
ਪੁਲਿਸ ਚਾਬੀ ਗੱਡੀ ਦੇਤੀ, ਇਹ ਚਲੇ ਗਏ।
ਹੂੰ
ਅਸੀਂ ਚਲੇ ਗਏ ਉੱਥੇ, ਮੈਂ ਸ਼ਹਿਰ ਹੈਗਾ ਸੀ, ਬਾਜ਼ਾਰ ਦੇ ਵਿੱਚ ਮੈਂ ਚਲਾ ਗਿਆ, ਮੈਂ ਵੀ ਇਹਨਾਂ ਦੇ ਨਾਲ ਚਲਾ ਗਿਆ। ਜਦੋਂ ਬਾਅਦ ਵਿੱਚ ਇਹਨੇ ਬੰਦੇ ਗੁਰਮੀਤ ਸਿੰਘ ਨੇ ਲਿਆ ਕੇ ਤੇ ਦਾਰੂ ਪਿਆ ਕੇ ਇਹ ਗੁਰੂ ਸਾਹਿਬ ਦੀ ਆਤਮ ਹੱਤਿਆ ਕਰਨ ਲੱਗਾ ਤੇ ਇਹਨਾਂ ਪੱਟਿਆ, ਬੇਅਦਬੀ ਬੇਅਦਬੀ ਕੀਤੀ ਇਹਨੇ ਤੇ ਇਹ ਨਿਸ਼ਾਨ ਸਾਹਿਬ ਪੱਟ ਕੇ ਪਰਾਂ ਲੈ ਗਏ ਸੜਕ ਲਿਜਾ।
ਹਾਂ ਹਾਂ ਬੇਅਦਬੀ। ਹੂੰ ਹੂੰ
ਸਾਰੀਆਂ ਕੁੜੀਆਂ ਆ ਗਈਆਂ, ਉਹ ਖੋਹਣ ਲੱਗੀਆਂ, ਹੋਰ ਪਿੰਡ ਦੇ ਬੰਦੇ, ਇਹਨੇ ਸੁੱਟ ਤੇ ਥੱਲੇ ਨਿਸ਼ਾਨ ਸਾਹਿਬ।
ਹੂੰ
ਸੁੱਟਣ ਤੋਂ ਬਾਅਦ ਇਹ ਬੱਚੇ ਆ ਕੇ ਰੌਲਾ ਪੈ ਗਿਆ ਇਹਨਾਂ ਦਾ। ਰੌਲਾ ਪੈਣ ਤੇ ਮੈਨੂੰ ਪਤਾ ਲੱਗਿਆ ਵੀ ਇਹ ਤਾਂ ਤੇਰੇ ਪਿੰਡ ਲੜਾਈ ਹੋ ਗਈ ਤੇਰੇ ਪੈਲੀ 'ਚ, ਤੇ ਮੈਂ ਵਾਪਸ ਆ ਗਿਆ ਜੀਰੇ ਚੋਂ।
ਹੂੰ ਹੂੰ
ਮੈਂ ਉਹਦੇ ਬ੍ਰਦਰ ਸਰੂਪ ਸਿੰਘ ਨੂੰ ਕੀਤਾ ਫੋਨ, ਮੈਂ ਕਿਹਾ ਮੈਨੂੰ ਲੈ ਕੇ ਚੱਲ ਬੱਸ ਅੱਡੇ ਚੋਂ। ਦੋਵੇਂ ਭਰਾ ਆਏ, ਉਹ ਤੋਂ ਚਲੇ ਗਏ ਸਾਰੇ।
ਤੇ ਹੁਣ ਇੱਥੇ ਨਿਸ਼ਾਨ ਸਾਹਿਬ ਦੀ ਬੇਅਦਬੀ ਹੋਈ?
ਹਾਂਜੀ, ਬੇਅਦਬੀ ਕੀਤੀ ਇਹਨਾਂ ਨੇ, ਸ਼ਰਾਬ ਪੀ ਕੇ ਇਹਨੇ ਪੱਟਿਆ ਨਿਸ਼ਾਨ ਸਾਹਿਬ।
ਹੂੰ ਕੋਈ ਕਾਰਵਾਈ ਪੁਲਿਸ ਕਰਦੀ ਕਿ ਨਹੀਂ ਹੁਣ ਮੌਕੇ ਤੇ ਆ ਕੇ?
ਜਿਹੜੇ ਬੰਦੇ ਨਾਲ ਹਾਂਜੀ।
ਕੋਈ ਭਰੋਸਾ ਦਿੱਤਾ ਪੁਲਿਸ ਨੇ ਆ ਕੇ ਮੌਕੇ ਤੇ ਹੁਣ?
ਐਂ ਤਾਂ ਕੋਈ ਨਹੀਂ ਕੀਤਾ, ਸੱਦਾਂਗੇ ਤੁਹਾਨੂੰ, ਗੱਲਬਾਤ ਕਰਾਂਗੇ ਆਖੇ।
ਹਾਂ ਹਾਂ
ਹਾਂਜੀ, ਹੋਰ ਕੋਈ ਭਰੋਸਾ ਨਹੀਂ ਦੇਣਾ ਸਾਨੂੰ।
ਕੋਈ ਪਰਚੇ ਦਾ ਭਰੋਸਾ ਨਹੀਂ ਦਿੱਤਾ ਕਿ ਉਹਨਾਂ ਤੇ ਕਾਰਵਾਈ ਕੀਤੀ ਜਾਵੇਗੀ?
ਨਹੀਂ ਜੀ, ਇਹ ਨਹੀਂ ਗੱਲ ਕੀਤੀ ਸਾਡੇ ਨਾਲ ਕੋਈ ਪਰਚੇ ਦੀ।
ਹੁਣ ਕੀ ਮੰਗ ਹੈ?
ਸਾਡੀ ਇਹ ਗੱਲ ਹੈਗੀ, ਸਾਡੇ ਜਿਹੜਾ ਸਾਡਾ ਕੋਈ ਇਹ ਨਿਸ਼ਾਨ ਸਾਹਿਬ ਜਾਂ ਸਾਡੀ ਜ਼ਮੀਨ ਤੇ ਨਜਾਇਜ਼ ਕਬਜ਼ਾ ਚਾਹੁੰਦਾ ਹੈ, ਕਰਨਾ ਚਾਹੁੰਦਾ ਹੈ, ਇਹ ਸਰਕਾਰ ਨੂੰ ਤੇ ਪੁਲਿਸ ਪ੍ਰਸ਼ਾਸਨ ਨੂੰ ਵੀ ਬੇਨਤੀ ਹੈ ਵੀ ਜੋ ਵੀ ਕਾਨੂੰਨੀ ਕਾਰਵਾਈ ਬਣਦੀ ਇਹਨਾਂ ਕੀਤੀ ਜਾਵੇ।
ਹੂੰ ਹੂੰ ਕੀ ਨਾਮ ਤੁਹਾਡਾ?
ਮੇਰਾ ਨਾਮ ਗੋਮਾ ਸਿੰਘ ਹੈ ਜੀ।
ਗੁੰਮਤ ਸਿੰਘ, ਅੱਜ ਕੀ ਦੇਖਿਆ ਜਿਹੜਾ ਇੱਥੇ ਕਬਜ਼ਾ ਕਰਨ ਆਏ ਸੀ? ਕੌਣ ਸੀ?
ਇਹ ਜੀ ਪਿੰਡ ਮਧਰੇ ਤੋਂ ਗੁਰਮੀਤ ਸਿੰਘ ਉਰਫ ਕਾਲਾ ਆੜ੍ਹਤੀਆ ਇੱਕ।
ਹੂੰ ਹੂੰ
ਤਾਂ ਇਹਨਾਂ ਦਾ ਅੰਦਰੂਨੀ ਆਪਸੀ ਜੋ ਵੀ ਲੈਣ ਦੇਣ ਸੀ, ਕਿਸੇ ਨੂੰ ਪਤਾ ਨਹੀਂ, ਪਰ ਜਿਹੜਾ ਇਹ ਨਿਸ਼ਾਨ ਸਾਹਿਬ ਦੀ ਇੱਕ ਕਿੱਲਾ ਗੁਰਨਾਮ ਸਿੰਘ ਤੇ ਇਹਦੇ ਬੱਚਿਆਂ ਦੇ ਨਾਂ, ਇਹਦੇ ਭਤੀਜਿਆਂ ਦੇ ਨਾਂ ਜ਼ਮੀਨ ਹੈ ਜਿਹੜੀ, ਇਹਦੇ ਨਾਲ ਇਹ ਅਣਹੋਣੀ ਹੋਣ ਲੱਗੀ ਤੋਂ ਇਹਨੇ ਗੁਰਦੁਆਰਾ ਸਾਹਿਬ ਦਾਨ ਕੀਤੀ।
ਹੂੰ ਹੂੰ
ਤਾਂ ਕਾਫੀ ਦਿਨਾਂ ਦੀ ਪੁਲਿਸ ਜਿਹੜੀ ਹੈ ਗੁਰਮੀਤ ਸਿੰਘ ਦੇ ਕਹਿਣ ਤੇ ਪੰਚਾਇਤ ਨੂੰ ਵੀ ਦਬਾਉਣ ਦੀ ਕੋਸ਼ਿਸ਼ ਕਰ ਰਹੀ ਸੀ ਕਿ ਇਹ ਨਿਸ਼ਾਨ ਸਾਹਿਬ ਇੱਥੇ ਇਸ ਤਰ੍ਹਾਂ ਲਾਣਾ ਜਿਹੜਾ ਹੈ, ਇਹ ਕੋਈ ਅਸੂਲ ਨਹੀਂ।
ਹੂੰ ਹੂੰ
ਔਰ ਇਹਦੇ ਕੋਲ ਇੰਨੀ ਕਿੰਨੀ ਮਾਇਆ ਧਾਰੀ ਹੈ, ਜਿਹਦੇ ਕੋਲੇ 10 ਰੁਪਈਏ ਤਾਂ ਹੈ ਨਹੀਂ ਗੇ, ਇਹਨੇ ਦਾਨ ਕਿਵੇਂ ਕੀਤੀ? ਪਰ ਅਸੀਂ ਪ੍ਰਸ਼ਾਸਨ ਨੂੰ ਇਹ ਦੱਸਿਆ, ਦਾਨ ਜਿਹੜਾ ਗਰੀਬ ਤੋਂ ਗਰੀਬ ਮਹਾਂ ਕੰਗਾਲ ਹੈ, ਹਾਰ ਕੇ ਉਹ ਆਪਦਾ ਘਰ ਵੀ ਦਾਨ ਕਰ ਸਕਦਾ ਹੈ। ਦਾਨ ਕਰਨਾ ਕਿਸੇ ਤੋਂ ਪੁੱਛਣ ਵਾਸਤੇ ਨਹੀਂ ਜਾਇਆ ਜਾਂਦਾ। ਤਾਂ ਪਿੰਡ ਦੀ ਪੰਚਾਇਤ ਨੂੰ ਇਹਨਾਂ ਦਾਨ ਕੀਤਾ, ਇਹ ਨਿਸ਼ਾਨ ਸਾਹਿਬ ਜਿਹੜਾ ਲਾਇਆ ਗਿਆ ਇਸ ਕਿੱਲੇ ਦੇ ਵਿੱਚ। ਅੱਜ ਕੀ ਹੋਇਆ, ਗੁਰਮੀਤ ਸਿੰਘ ਨੇ ਪੁਲਿਸ ਨੂੰ ਲੈ ਕੇ ਪਹਿਲੇ ਇਹਨਾਂ ਦੇ ਪੂਰੇ ਘਰ ਦੇ ਉੱਤੇ ਕਬਜ਼ਾ ਕੀਤਾ, ਸਾਰੇ ਪਰਿਵਾਰ ਨੂੰ ਬੜਾ ਬੁਰੀ ਹਾਲਾਤ ਨਾਲ ਦਬਾ ਕੇ ਰੱਖਿਆ। ਜਦੋਂ ਪੁਲਿਸ ਨੂੰ ਪਤਾ ਲੱਗਿਆ ਕਿ ਮੰਨਣ 'ਚ ਨਹੀਂ ਆਉਂਦੇ, ਆਪਣੇ ਆਪ ਇਹ ਨਿਸ਼ਾਨ ਸਾਹਿਬ ਆਪਦੇ ਹੱਥੀਂ ਨਹੀਂ ਪਟਾਉਂਦੇ, ਤਾਂ ਪੁਲਿਸ ਚਲੀ ਗਈ।
ਹੂੰ ਹੂੰ ਹੂੰ
ਪੁਲਿਸ ਨੇ ਜਾਣੀ ਪ੍ਰਮਾਤਮਾ ਇਹਨਾਂ ਨੂੰ ਕਿਹਾ ਗੁਰਮੀਤ ਸਿੰਘ ਨੂੰ ਵੀ ਤੂੰ ਆਪਣੇ ਆਪ ਕਬਜ਼ਾ ਲੈ ਸਕਦਾ, ਲੈ ਲੈ, ਜਾਂ ਕਿਵੇਂ ਹੋਇਆ। ਪੁਲਿਸ ਚਲੀ ਗਈ, ਉਹ ਬੈਠੇ ਰਹੇ ਨੇ।
ਹੂੰ
ਲੋਕ ਵੇਖਦੇ ਵੇਖਦੇ ਚਲੇ ਗਏ ਵੀ ਪੁਲਿਸ ਗਈ, ਲੋਕ ਵੀ ਗਏ। ਇਹ 15-20 ਬੰਦੇ ਸੀ ਜਿਹੜੇ ਕੁਝ ਬੰਦਿਆਂ ਨੇ ਇਹਨਾਂ ਨੇ ਜਦੋਂ ਅਸੀਂ ਪਹੁੰਚਿਆ ਵੇਖਿਆ ਵੀ ਇਹ ਸ਼ਰਾਬ ਵੀ ਪੀਤੀ ਹੋਈ ਸੀ, ਜਿਨ੍ਹਾਂ ਨੇ ਇਹ ਮਹਾਰਾਜ ਦੇ ਜਿਹੜਾ ਨਿਸ਼ਾਨ ਸਾਹਿਬ ਹੈ ਇਹਨਾਂ ਨੂੰ ਪੁੱਟਿਆ
ਹੂੰ ਪਾੜਿਆ
ਔਰ ਬੜੇ ਗਲਤ ਢੰਗ ਨਾਲ ਪੁੱਟਿਆ ਔਰ ਪੁੱਟ ਕੇ ਇਹਨੂੰ ਪਹਿਲੋਂ ਚਲਾ ਕੇ ਥੱਲੇ ਮਾਰਿਆ।
ਹੂੰ ਹੂੰ
ਅੱਗੋਂ ਪਿੱਛੋਂ ਕੁੜੀਆਂ ਨੂੰ ਜਦੋਂ ਇਹ ਗੁਰਨਾਮ ਸਿੰਘ ਦੀਆਂ ਜਾਂ ਇਹਦੀਆਂ ਨੂੰਹਾਂ ਨੂੰ ਪਤਾ ਲੱਗਿਆ, ਕੁੜੀਆਂ ਨੂੰ ਪਤਾ ਲੱਗਿਆ, ਭੱਜ ਕੇ ਅੱਗੋਂ ਆਈਆਂ ਤਾਂ ਉਹਨਾਂ ਨੇ ਉਹਨਾਂ ਦੇ ਜੁੰਡਿਆਂ ਤੱਕ ਵੀ ਪੱਟਣ ਤੱਕ ਕੋਸ਼ਿਸ਼ ਕੀਤੀ। ਪਿੰਡ ਵਾਲੇ ਅਸੀਂ ਜਦੋਂ ਪਹੁੰਚੇ ਹਾਂ, ਉਦੋਂ ਅਸੀਂ ਆਣ ਕੇ ਉਹਨਾਂ ਨੇ ਨਿਸ਼ਾਨ ਸਾਹਿਬ ਛੱਡਿਆ ਤਾਂ ਉਦੋਂ ਇਹ ਨਿਸ਼ਾਨ ਸਾਹਿਬ ਪਾੜ ਚੁੱਕਿਆ ਸੀ।
ਹੂੰ ਬੇਅਦਬੀ ਕੀਤੀ ਗਈ।
ਬੇਅਦਬੀ ਹੱਦ ਤੋਂ ਜ਼ਿਆਦੀ।
ਹੁਣ ਪੁਲਿਸ ਪੁਲਿਸ ਅਣਦੇਖੀ ਕੀ ਕਰ ਰਹੀ ਹੈ?
ਪੁਲਿਸ ਜਿਹੜੀ ਹੈ ਇੱਕ ਵਾਰੀ ਪਹਿਲੇ ਗੇੜਾ ਕੱਢ ਕੇ ਚਲੇ ਗਏ ਸੀ ਵਿਨੋਦ ਕੁਮਾਰ, ਦੁਬਾਰਾ ਹੁਣ SHO ਨੂੰ ਲੈ ਕੇ ਆਏ ਸੀ ਕਿ ਅਸੀਂ ਮੌਕਾ ਦੇਖਣ ਆਏ ਹਾਂ। ਸਾਡੇ ਤੋਂ ਉਸੇ ਤਰ੍ਹਾਂ ਦੀਆਂ ਹੀ ਪਹਿਲੇ ਦੀ ਤਰ੍ਹਾਂ ਜਿਹੜੇ ਬਿਆਨਬਾਜ਼ੀ ਆਪਣੇ ਮਰਜ਼ੀ ਨਾਲ ਕਿ ਫਿਰ ਤੁਸੀਂ ਕਿਉਂ ਲਾਇਆ, ਕਿਵੇਂ ਲਾਇਆ, ਵਾਰ-ਵਾਰ ਇਹੀ ਕਿ ਕਿਸੇ ਵੀ ਤਰੀਕੇ ਨਾਲ ਅਸੀਂ ਇਹਨਾਂ ਨੂੰ ਇਹੋ ਜਿਹਾ ਮਜਬੂਰ ਕਰ ਦਈਏ ਕਿ ਜਿਹੜਾ ਇਹ ਕੋਈ ਆੜ੍ਹਤੀ ਦੇ ਹੱਕ ਦੇ ਵਿੱਚ ਇਹੋ ਜਿਹੀ ਗੱਲ ਹੋ ਜਾਵੇ ਤੇ ਅਸੀਂ ਨਾਲੇ ਪੁਲਿਸ ਜਿਹੜੇ ਆ ਆੜ੍ਹਤੀ ਦੇ ਜਿਹੜਾ ਕੋਈ ਪੈਸਾ ਖਾਧਾ, ਕੀ ਕੀਤਾ, ਪਰਮਾਤਮਾ ਜਾਣੇ।
ਕਾਰਵਾਈ ਹੋਣੀ ਚਾਹੀਦੀ।
ਕਾਰਵਾਈ ਦੇ ਵਾਸਤੇ ਅਸੀਂ ਇਹੀ ਮੰਗ ਕਰਦਿਆਂ ਨੂੰ ਕਾਫੀ ਸਮਾਂ, ਕੱਲ੍ਹ ਵੀ ਅਸੀਂ SSP ਸਾਹਿਬ ਨੂੰ ਵੀ ਐਪਲੀਕੇਸ਼ਨ ਵੀ ਦਿੱਤੀ ਸੀ ਵੀ ਇਹ ਜਿਹੜਾ ਸਾਡੇ ਨਾਲ ਹੋ ਰਿਹਾ ਪੰਚਾਇਤ ਨਾਲ, ਇਹ ਨਹੀਂ ਹੋਣਾ ਚਾਹੀਦਾ।
ਹੂੰ
ਗੁਰਨਾਮ ਸਿੰਘ ਨੇ ਤਾਂ ਚਲੋ ਆੜ੍ਹਤ ਕੀਤੀ ਹੈ, ਪੰਚਾਇਤ ਨਾਲ ਵੀ ਬਹੁਤ ਬੁਰੀਆਂ ਹਰਕਤਾਂ ਕੋਸ਼ਿਸ਼ ਹੋ ਰਹੀ।
ਕੀ ਨਾਮ ਕੀ ਤੁਹਾਡਾ?
ਬਲਵਿੰਦਰ ਸਿੰਘ।
ਬਲਵਿੰਦਰ ਸਿੰਘ, ਕਿੱਥੋਂ ਦੇ ਰਹਿਣ ਵਾਲੇ ਹੋ?
ਅਸੀਂ ਗੱਟੀ ਰਾਜੋ, ਸਾਹਮਣਾ ਆਪਣਾ ਘਰ ਦਿਖਾਈ ਦੇ ਰਿਹਾ।
ਹੂੰ ਹੂੰ
ਜਿਸ ਟਾਈਮ ਨਿਸ਼ਾਨ ਸਾਹਿਬ ਕਹੀਆਂ ਲੈ ਕੇ ਤੇ ਪੱਟਣ ਸ਼ੁਰੂ ਕਰ ਦਿੱਤਾ, ਦੋ ਤਿੰਨ ਬੰਦੇ, ਪੰਜ ਸੀ ਉਹ, ਤਿੰਨੇ ਚਾਰੇ ਭਰਾ ਆਪ ਹੀ ਸੀ, ਨਾਲ ਕੋਈ ਉਹਨਾਂ ਦੇ ਪਿੰਡ ਤੋਂ ਮਧਰਿਆਂ ਚੋਂ ਆਏ ਸੀ।
ਹੂੰ ਹੂੰ ਹਾਂ ਹਾਂ ਹੂੰ
ਜਦੋਂ ਨਿਸ਼ਾਨ ਸਾਹਿਬ ਪੱਟ ਰਿਹਾ ਸੀ, ਉਸ ਟਾਈਮ ਮੈਂ ਵੀ ਉੱਥੋਂ ਘਰੋਂ ਟੁਰ ਪਿਆ।
ਹੂੰ ਹੂੰ
ਇੱਥੋਂ ਵਿਚਾਰੀਆਂ ਕੁੜੀਆਂ ਆਣ ਕੇ ਉਹਨਾਂ ਨਿਸ਼ਾਨ ਸਾਹਿਬ ਫੜਿਆ, ਉਹਨਾਂ ਅੱਗੋਂ ਖਿੱਚ ਕੇ ਤੇ ਸਾਰੇ ਨਿਸ਼ਾਨ ਸਾਹਿਬ ਨੂੰ ਪਾੜ ਦਿੱਤੀ। ਇੰਨੀ ਬੇਇੱਜ਼ਤੀ ਕੀਤੀ ਏ ਗੁਰੂ ਘਰ ਦੀ ਵੀ ਦਾਰੂ ਪੀ ਕੇ ਬੜਾ ਪਰੇਸ਼ਾਨ ਦੀ ਗੱਲ ਏ। ਸਾਰੇ ਪਿੰਡ ਨੂੰ ਉਹਨਾਂ ਸੱਟ ਦਿੱਤਾ। ਕਿਉਂ ਆਪਣੀ ਇਹ ਆ ਕਿੱਥੋਂ ਦੀ ਆਵਾਜ਼ ਪਹੁੰਚਦੀ ਆਪਣੀ ਅੰਮ੍ਰਿਤਸਰ ਤੀਕ ਹਰਿਮੰਦਰ।
ਕਬਜ਼ਾ ਲੈਣ ਆਏ ਸੀ?
ਹਾਂ, ਕਬਜ਼ਾ ਲੈਣਾ ਸੀ, ਟਰੈਕਟਰ ਨਾਲ ਸੰਦ ਵੀ ਲੈ ਕੇ ਆਏ ਆ, ਟਰੈਕਟਰ ਵੀ ਲੈ ਕੇ। ਪਹਿਲੋਂ ਪੁਲਿਸ ਨੇ।
ਜ਼ਮੀਨ ਕਿਹਦੀ ਸੀ?
ਜ਼ਮੀਨ ਹੈਗੀ ਸੀ ਨਿਸ਼ਾਨ ਸਿੰਘ, ਗੁਰਨਾਮ ਸਿੰਘ ਦੀ ਤੇ ਸਰੂਪ ਸਿੰਘ ਦੀ, ਤਿੰਨਾਂ ਭਰਾਵਾਂ ਦੀ।
ਹਾਂ ਹਾਂ ਕਿਹਨੂੰ ਦਿੱਤੀ ਸੀ?
ਇਹਨਾਂ ਦੀ ਪੈਲੀ ਸੀ। ਇਹਨਾਂ ਪੈਲੀ ਕਾਲੇ ਨੂੰ ਦਿੱਤੀ ਸੀ, ਉਧਰ ਵਾਲੀ ਵੱਖਰਾ ਕਬਜ਼ਾ ਸੀ।
ਨਹੀਂ, ਕਿਹਨੂੰ ਦਿੱਤੀ ਸੀ? ਨਹੀਂ, ਇਹ ਗੁਰਦੁਆਰਾ ਸਾਹਿਬ ਬਣ ਰਿਹਾ?
ਹਾਂ, ਇਹ ਗੁਰਦੁਆਰਾ ਬਣ ਰਿਹਾ। ਇਹ ਨਿਸ਼ਾਨ ਇਹਨਾਂ ਨੇ, ਗੁਰਨਾਮ ਸਿੰਘ ਸਰੂਪ ਹੋਣਾਂ ਨੇ ਇਹਨਾਂ ਦਿੱਤੀ ਗੁਰਦੁਆਰੇ ਨੂੰ।
ਗੁਰਦੁਆਰੇ ਤੇ ਕਬਜ਼ਾ ਕੀਤਾ ਗਿਆ, ਕੀ ਕਰਨਾ?
ਹਾਂ, ਇਹਨਾਂ ਪੈਲੀ ਇਹਨਾਂ ਦੀ ਏ। ਜਿਹੜੀ ਪੈਲੀ ਇਹਨਾਂ ਨੂੰ ਦਿੱਤੀ ਗਈ, ਉਹ ਪੈਲੀ ਉਧਰ ਏ, ਵੱਖਰੀ ਇਹਨਾਂ ਦੀ ਏ।
ਇੱਥੇ?
ਇੱਥੇ ਪੈਲੀ ਇਹ ਨਹੀਂ ਦਿੱਤੀ ਇਹਨਾਂ, ਇਹ ਨਜਾਇਜ਼ ਹੀ ਕਬਜ਼ਾ ਕਰ ਰਿਹਾ। ਇਹਨਾਂ ਦੇ ਦਿੱਤੀ ਸੀ ਗੁਰਦੁਆਰੇ ਨੂੰ ਵੀ ਸਾਡੇ ਤਾਂ ਮਹਾਰਾਜ ਸੱਚਾ ਪਾਤਸ਼ਾਹ ਵੀ ਸਾਨੂੰ ਸਾਡੀ ਪੈਲੀ ਵਾਪਸ ਮੁੜ ਜਾਵੇ ਤੇ ਅਸੀਂ ਕਿੱਲਾ ਲੜਾਈ ਨਾ ਪਵੇ, ਬੰਦੇ ਬੰਦੇ ਉਧਰ ਵੀ ਨਾ ਕੋਈ ਹੋਵੇ।
ਬੇਅਦਬੀ ਹੋਈ?
ਹਾਂ, ਬਹੁਤ ਨਿਸ਼ਾਨ ਸਾਹਿਬ ਦੀ ਬਹੁਤ ਜ਼ਿਆਦੀ ਹੋਈ।
ਕਾਰਵਾਈ ਹੋਣੀ ਚਾਹੀਦੀ ਉਹਨਾਂ ਤੇ?
ਕਾਰਵਾਈ ਤਾਂ ਪੂਰੀ ਹੋਣੀ ਚਾਹੀਦੀ, ਕਿਉਂ ਅੱਗੇ ਗ੍ਰੰਥ ਸਾਹਿਬ ਜਦੋਂ ਹੋਇਆ ਸੀ, ਉਹਨਾਂ ਮਹਾਰਾਜ ਦੇ ਹਰਫ ਪਾੜੇ ਸੀ, ਉਦੋਂ ਕਿੰਨਾ ਹੋਇਆ ਸੀ? ਜੋ ਆਏ ਟਾਈਮ ਤਾਂ ਮਹਾਰਾਜ ਦਾ ਨਿਸ਼ਾਨ ਸਾਹਿਬ ਹੀ ਨਾ ਪਾੜ ਦਿੱਤਾ, ਸਾਰਾ ਕੁਝ ਮੁੱਢੋਂ ਪਾੜ ਦਿੱਤਾ। ਉਹ ਬੀਬੀਆਂ ਹੈਗੀਆਂ, ਉਹਨਾਂ ਫੜਿਆ ਸੀ, ਪਰ ਉਹ ਬੰਦੇ ਸੀ ਤੇ ਜਨਾਨੀ ਦਾ ਕਿੰਨਾ ਕੁ ਜ਼ੋਰ ਹੁੰਦਾ? ਉਹ ਬੰਦੇ 6-7 ਜਣੇ ਬਾਕੀ ਖੜੇ ਸੀ ਤੇ ਉਹ ਖਿੱਚ ਕੇ ਫੜਦੇ ਰਹੇ। ਆਹ ਨਸ਼ਾ ਵੀ ਕੀਤਾ ਹੈ, ਇਹ ਨਹੀਂ ਪਤਾ ਵੀ ਪੋਸਤ ਵੀ ਖਾਧਾ ਹੋਣਾ, ਦਾਰੂ ਵੀ ਪੀਂਦੇ ਰਹੇ, ਇੱਥੇ ਬੈਠੇ ਰਹੇ ਅੰਬ ਦੇ ਥੱਲੇ। ਜਦੋਂ ਵੇਖਿਆ ਵੀ ਪਿੰਡ ਵਾਲੇ ਸਾਰੇ ਗਏ ਚਲੇ ਆ, ਉਹਨਾਂ ਪਿੱਛੇ ਕਹੀਆਂ ਲਿਆ ਕੇ ਦਿਨ ਪੱਟਣਾ ਸ਼ੁਰੂ ਕਰ ਦਿੱਤਾ।
ਜਦੋਂ ਇਸ ਮਾਮਲੇ ਸੰਬੰਧੀ ਪੁਲਿਸ ਨੂੰ ਸੂਚਨਾ ਮਿਲੀ ਤਾਂ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀਆਂ ਵੱਲੋਂ ਮਾਮਲੇ ਦੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਉਨ੍ਹਾਂ ਕਿਹਾ ਕਿ ਮਾਮਲੇ ਦੀ ਤਹਿ ਤੱਕ ਜਾਣ ਲਈ ਬਿਆਨ ਲਏ ਜਾ ਰਹੇ ਨੇ ਅਤੇ ਜੋ ਵੀ ਦੋਸ਼ੀ ਪਾਇਆ ਜਾਵੇਗਾ, ਉਸ ਖਿਲਾਫ ਕਾਰਵਾਈ ਕੀਤੀ ਜਾਵੇਗੀ।
ਕੀ ਮਸਲਾ?
ਅਜੇ ਵੈਰੀਫਾਈ ਕਰ ਰਹੇ ਹਾਂ ਜੀ।
ਸਰ, ਮਸਲਾ ਕੀ ਸੀਗਾ?
ਅਜੇ ਮਸਲੇ ਦਾ ਤਾਂ ਸਮਝ ਰਹੇ ਹਾਂ ਜੀ।
ਕਬਜ਼ੇ ਦਾ ਕਰਨਾ ਹੈ?
ਕੋਈ ਨਹੀਂ ਜੀ, ਇੱਕ ਪਾਰਟੀ ਆ, ਉਹਦਾ ਅਜੇ ਪੱਖ ਸੁਣਿਆ, ਦੂਸਰੀ ਪਾਰਟੀ ਦਾ ਪੱਖ ਸੁਣਦੇ ਆ।
ਬੇਅਦਬੀ ਕੀਤੀ ਗਈ?
ਕੋਈ ਨਹੀਂ, ਅਜੇ ਇਸ ਤਰ੍ਹਾਂ ਦੀ ਕੋਈ ਮੈਟਰ ਨਹੀਂ ਸਾਹਮਣੇ ਆਇਆ।
ਠੀਕ, ਅਗਲੀ ਕਾਰਵਾਈ ਸਰ?
ਵੈਰੀਫਾਈ ਕਰਾਂਗੇ ਜੀ, ਵੈਰੀਫਾਈ ਕਰਕੇ ਜੋ ਵੀ ਹੋਊਗਾ।